ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਅੱਜ ਪੂਰੇ ਪੰਜਾਬ ਦੇ ਵਿੱਚ ਦਸ ਤੋਂ ਬਾਰਾਂ ਵਜੇ ਤੱਕ ਬੱਸਾਂ ਦੀ ਹੜਤਾਲ ਚੱਲ ਰਹੀ ਹੈ। ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਤਕਰੀਬਨ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਵੱਲੋਂ ਅੱਜ ਹੜਤਾਲ ਕੀਤੀ ਗਈ ਹੈ। ਕੱਚੇ ਮੁਲਾਜ਼ਮਾਂ ਨੇ ਦੱਸਿਆ ਕਿ ਅੱਜ ਅੱਠ ਮਹੀਨੇ ਪਹਿਲਾਂ ਵੀ ਉਹਨਾਂ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲਬਾਤ ਹੋਈ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਲਦੀ ਜਲਦੀ ਕੱਚੇ ਮੁਲਾਜ਼ਮ ਪੱਕਾ ਕਰ ਦਿੱਤਾ ਜਾਵੇਗਾ, ਪਰ ਹੁਣ ਅੱਠ ਮਹੀਨੇ ਹੋ ਚੁੱਕੇ ਹਨ ਤੇ ਉਹਨਾਂ ਨੂੰ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਨਾ ਬਜਟ ਦੇ ਵਿੱਚ ਇਸ ਪੱਕਾ ਕਰਨ ਦੀ ਕੋਈ ਗੱਲ ਰੱਖੀ ਗਈ ਹੈ, ਜਿਸ ਤੋਂ ਦੁਖੀ ਹੋ ਕੇ ਉਹਨਾਂ ਨੇ ਅੱਜ ਹੜਤਾਲ ਰੱਖੀ ਗਈ ਹੈ। ਉਹਨਾਂ ਨੇ ਕਿਹਾ ਕਿ ਇਹ ਆਸ਼ਵਾਸਨ ਦਿੱਤਾ ਜਾਂਦਾ ਹੈ ਕਿ ਜਲਦੀ ਪੱਕੇ ਕਰ ਦਿੱਤਾ ਜਾਵੇ, ਨਹੀਂ ਪਰ ਸੱਤ ਤੋਂ ਵੱਧ ਕੱਚੇ ਮੁਲਾਜ਼ਮ ਤਿੰਨ ਤੋਂ ਵੱਧ ਤੋਂ ਵੱਧ ਡਿਊਟੀਆਂ ਲਾ ਦਿੱਤੀਆਂ ਜਾਂਦੀਆਂ ਹਨ, ਕਈ ਵੀ ਸੁਣਵਾਈ ਹੋਣ ਤੱਕ ਨਹੀਂ ਕੀਤੀ ਜਾ ਰਹੀ, ਜਿਸ ਦੇ ਚੱਲਦਿਆਂ ਅੱਜ ਉਹਨਾਂ ਨੇ ਕਿਹਾ ਕਿ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਵੀਹ ਮਈ ਨੂੰ ਭਾਰਤ ਬੰਦ ਦੇ ਵਿੱਚ ਵੀ ਪੰਜਾਬ ਦੇ ਬੱਸਾਂ ਡਿਪੂ ਦੇ ਸਹਿਯੋਗ ਦੇਣ, ਕਿਉਂਕਿ ਕੇਂਦਰ ਸਰਕਾਰ ਵੱਲੋਂ ਜੋ ਟਰੱਕ ਚਾਲਕ, ਬੱਸ ਡਰਾਈਵਰ ਹਾਦਸੇ ਵਾਲਿਆਂ ਦੀ ਕਾਨੂੰਨ ਲਾਗੂ ਕੀਤਾ ਜਾ ਰਿਹਾ ਹੈ, ਉਹਦੇ ਵੀ ਹਰ ਇੱਕ ਟਰੱਕ ਡਰਾਈਵਰ ਨੂੰ ਘਾਤਕ ਸਿੱਧ ਹੋਵੇਗਾ, ਜਿਸ ਦੇ ਚੱਲਦਿਆਂ ਵੀਹ ਮਈ ਨੂੰ ਵੀ ਉਹ ਭਾਰਤ ਬੰਦ ਦੇ ਸਮਰਥਨ ਵਿੱਚ ਸਾਥ ਦੇਣਗੇ। ਅਤੇ ਉਹਨਾਂ ਨੇ ਕੰਟਰੈਕਟਰ ਵਰਕਰ ਯੂਨੀਅਨ ਵਰਕਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਘੱਟ ਤੋਂ ਘੱਟ ਦਸ ਹਜ਼ਾਰ ਬੱਸਾਂ ਪਾਉਣੀਆਂ ਚਾਹੀਦੀਆਂ ਹਨ ਤਾਂ ਜੋ ਅਦਾਰਾ ਵੱਧ ਖੁੱਲ੍ਹਦਾ ਰਹੇ, ਕਿਉਂਕਿ ਬੱਸ ਦੇ ਮਾਲਕ ਲਾਣਾ ਹੱਕ ਵਿੱਚ ਸਰਕਾਰ ਕੋਲ ਕੋਈ ਘੱਟ ਬੱਸ ਨਹੀਂ ਹਨ, ਜਿਸ ਕਰਕੇ ਮੰਗ ਕਰਦੇ ਹਨ ਕਿ ਅਦਾਰੇ ਨੂੰ ਚੱਲਦਿਆਂ ਲਈ ਬੱਸਾਂ ਹੋਰ ਪਾਈਆਂ ਜਾਣ। ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿੱਥੇ ਸਵਾਰੀਆਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਖੱਜਲ ਖੁਆਰੀਆਂ ਹੋ ਰਹੀਆਂ ਸਨ। ਕਿਸੇ ਨੇ ਕਿਸੇ ਪੇਪਰ ਦੇਣ ਜਾਣਾ ਹੈ ਜਾਂ ਕਿਸੇ ਹੋਰ ਲਈ, ਉਹਨਾਂ ਵੱਲੋਂ ਪੀਆਰਟੀਸੀ ਕੰਟਰੈਕਟ ਬੱਸ ਵਰਕਰ ਯੂਨੀਅਨ ਵੱਲੋਂ ਜਿੱਥੇ ਹੜਤਾਲ ਕਰ ਦਿੱਤੀ ਗਈ, ਉਸ ਦੇ ਉਹਨਾਂ ਨੇ ਗੇਟ ਦੇ ਉੱਪਰ ਧਰਨਾ ਲਾ ਕੇ ਬੰਦ ਕਰ ਦਿੱਤੀ ਗਈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੀਆਰਟੀਸੀ ਦੇ ਵਰਕਰ, ਕੰਟਰੈਕਟਰ ਯੂਨੀਅਨ ਦੇ ਵਰਕਰ।
ਮੇਰਾ ਨਾਮ ਜਤਿੰਦਰ ਸਿੰਘ ਆ ਜੀ, ਮੈਂ ਸੰਗਰੂਰ ਡਿਪੂ ਤੋਂ ਸੂਬਾ ਆਗੂ ਹਾਂ।
ਅੱਜ ਬ- ਜਿਹੜੇ ਬੱਸ ਸਟੈਂਡ ਹੈ ਸਾਰੇ ਬੰਦ ਕੀਤੇ ਗਏ ਨੇ, ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਟਾਈਮ ਤੇ ਕੀ ਕੀ ਮੰਗਾਂ ਨੇ?
ਦੇਖੋ ਜੀ, ਜੋ ਸਾਡੇ ਅੱਜ ਬੱਸ ਬੱਸ ਸਟੈਂਡ ਦਸ ਤੋਂ ਬਾਰਾਂ ਦਾ ਪ੍ਰੋਗਰਾਮ ਆ, ਸਾਡੀ ਜਥੇਬੰਦੀ ਵੱਲੋਂ ਪਹਿਲਾਂ ਉਲੀਕਿਆ ਪਿਆ। ਪਹਿਲਾਂ ਇੱਕ ਮਹੀਨਾ ਅਸੀਂ ਸਰਕਾਰ ਨੂੰ ਨੋਟਿਸ ਇਹਦੇ ਸੰਬੰਧੀ ਦੇ ਚੁੱਕੇ ਆਂਗੇ। ਸਾਡੇ ਪੂਰੇ ਪੰਜਾਬ ਦੇ ਜੋ ਉਨੱਤੀ ਉਨੱਤੀ ਡਿਪੂ ਨੇਗੇ, ਸਾਰੇ ਬੱਸ ਸਟੈਂਡ ਅੱਜ ਬੰਦ ਨੇਗੇ, ਕਿਉਂਕਿ ਸਰਕਾਰ ਨੇ ਪਿਛਲੇ ਸਮੇਂ ਵਿੱਚ ਸਾਡੀ ਪਿਛਲੇ ਸਾਲ ਇੱਕ ਜੁਲਾਈ ਨੂੰ ਮੀਟਿੰਗ ਹੋਈ ਸੀ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਨਾਲ ਜਲੰਧਰ ਵਿਖੇ, ਜਦੋਂ ਕਿ ਉੱਥੇ ਚੋਣ ਜੀ ਉੱਥੇ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਸੀ। ਉਹਦੇ ਤਹਿਤ ਉਹਨਾਂ ਨੇ ਸਾਨੂੰ ਬੁਲਾ ਕੇ ਮੀਟਿੰਗ ਬੁਲਾਈ ਤੇ ਮੀਟਿੰਗ ਦੇ ਵਿੱਚ ਸਾਰੇ ਅਧਿਕਾਰੀ, ਜਨਰਲ ਐਡਵੋਕੇਟ, ਸਾਰੇ ਜੋ ਵੀ ਅਫਸਰ ਮੌਜੂਦ ਸੀਗੇ, ਸਾਡੇ ਪੈਨਲ ਮੀਟਿੰਗ ਸੀਗੀ ਤੇ ਉੱਥੇ ਮੁੱਖ ਮੰਤਰੀ ਸਾਹਿਬ ਨੇ ਇੱਕ ਮਹੀਨੇ ਦਾ ਸਮਾਂ ਨਿਸ਼ਚਿਤ ਕੀਤਾ ਸੀਗਾ ਵੀ ਜੋ ਵੀ ਇਹਨਾਂ ਦੀ ਪਾਲਿਸੀ ਆ ਇੱਕ ਮਹੀਨੇ ਦੇ ਵਿੱਚ ਵਿੱਚ ਤਿਆਰ ਕਰਕੇ ਇਹਨਾਂ ਤੇ ਲਾਗੂ ਕਰ ਦਿੱਤੀ ਜਾਵੇ। ਪਰ ਇੱਕ ਜੁਲਾਈ ਤੋਂ ਦੇਖ ਲਓ ਕਿੰਨਾ ਟਾਈਮ, ਅੱਠ ਨੌ ਮਹੀਨੇ ਉੱਪਰ ਟੱਪਣ ਦੇ ਬਾਵਜੂਦ ਅਸੀਂ ਫਿਰ ਵੀ ਲਗਾਤਾਰ ਸਰਕਾਰ ਨਾਲ ਜੋ ਮੀਟਿੰਗਾਂ ਸਾਨੂੰ ਬੁਲਾਇਆ, ਅਸੀਂ ਜਾ ਕੇ ਟੇਬਲ ਟਾਕ ਤੇ ਬਹਿੰਦੇ ਹਾਂ, ਗੱਲਬਾਤ ਕਰਦੇ ਹਾਂ ਤੇ ਉਸ ਤੋਂ ਬਾਅਦ ਵੀ ਸਾਨੂੰ ਜਿਹੜੀ ਮਾਰਚ ਦੇ ਵਿੱਚ ਬਜਟ ਪੇਸ਼ ਕੀ ਕਰਨਾ ਸੀਗਾ, ਉਹਦਾ ਵਾਅਦਾ ਕੀਤਾ ਸੀਗਾ ਵੀ ਜਿਹੜੀ ਤੁਹਾਡੀ ਪਾਲਿਸੀ ਆ ਮਾਰਚ ਦੇ ਵਿੱਚ ਤਾਂ ਲਾਗੂ ਕਰਕੇ ਤੁਹਾਨੂੰ ਲਾਗੂ ਕਰ ਦਿੱਤੀ ਜਾਊਗੀ, ਪਰ ਬਜਟ ਸੈਸ਼ਨ ਵੀ ਨਿਕਲ ਗਿਆ ਤੇ ਸਾਡੀ ਪਾਲਿਸੀ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ ਹੈ, ਜਿਹਦੇ ਕਰਕੇ ਜੋ ਸਾਡੇ ਪ੍ਰੋਗਰਾਮ ਸੀਗੇ ਉਹ ਅਸੀਂ ਸਟੈਂਡ ਕੀਤੇ ਨੇਗੇ। ਆਉਣ ਵਾਲੇ ਸਮੇਂ 'ਚ ਸਾਡੀ ਸੱਤ ਅੱਠ ਨੌ ਦੀ ਹੜਤਾਲ ਆ ਗਈ, ਜੋ ਕਿ ਸਾਨੂੰ ਤਿੱਖੇ ਰੂਪ ਦੇ ਵਿੱਚ ਸੰਘਰਸ਼ ਅਸੀਂ ਉਹ ਉਲੀਕਿਆ ਪਿਆ ਉਹ ਕਰਾਂਗੇ।
ਤੇ ਹੋਰ ਵੀ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਨੂੰ ਜੋ ਤਿੱਖੇ ਐਕਸ਼ਨ ਨੇ ਉਹ ਕਰਦੇ ਰਵਾਂਗੇ। ਇਹਦੇ ਤੁਹਾਡੇ ਮਾਧਿਅਮ ਰਾਹੀਂ ਆਪ ਸਭ ਨੂੰ, ਜਨਤਾ ਨੂੰ, ਆਮ ਜਨਤਾ ਨੂੰ ਤੇ ਸਾਡੇ ਜੋ ਸਰਕਾਰਾਂ ਨੇ ਜਾਂ ਸਾਡੀ ਸੈਂਟਰ ਦੀ ਸਰਕਾਰ ਆ, ਉਹਨੂੰ ਵੀ ਮੈਂ ਦੱਸਣਾ ਚਾਹੁੰਦਾ ਗਾ ਕਿ ਜੋ ਇਹ ਸਾਡੇ ਵਾਸਤੇ, ਵੀਰਾਂ ਵਾਸਤੇ, ਜੋ ਡਰਾਈਵਰ ਭਾਈਚਾਰਾ ਗਾ, ਉਹਨਾਂ ਵਾਸਤੇ ਇਹ ਹਿੱਟ ਐਂਡ ਰਨ ਦਾ ਜੋ ਕਾਨੂੰਨ ਲੈ ਕੇ ਆ ਰਹੇ ਨੇਗੇ, ਜੋ ਕਿ ਬਹੁਤ ਹੀ ਮਾਰੂ ਹੈਗਾ, ਕਿਉਂਕਿ ਇਹਨਾਂ ਨੇ ਉਹ ਕਾਨੂੰਨ ਤਿਆਰ ਕਰਕੇ ਰੱਖਿਆ ਹੋਇਆ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਸੈਂਟਰ ਸਰਕਾਰ ਆ ਉਹ ਲਾਗੂ ਕਰਨਾ ਦੀ ਝਾਕ ਦੇ ਵਿੱਚ ਆ ਵੀ ਅਸੀਂ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਲਾਗੂ ਕਰ ਦਾਂਗੇ। ਅਗਰ ਉਹ ਮਾਰੂ ਕਾਨੂੰਨ ਆਪਣੇ ਆਉਂਦਾ ਗਾ, ਡਰਾਈਵਰ ਵੀਰਾਂ ਤੇ ਆਉਂਦਾ ਗਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਸ਼ ਨੂੰ ਚਲਾਉਣ ਦੇ ਲਈ, ਟਰੱਕ ਚਲਾਉਣ ਦੇ ਲਈ, ਬੱਸ ਚਲਾਉਣ ਦੇ ਲਈ, ਟੈਕਸੀ ਚਲਾਉਣ ਦੇ ਲਈ ਜਾਂ ਕੋਈ ਆਮ ਟਰੈਕਟਰ ਚਲਾਉਣ ਦੇ ਲਈ ਡਰਾਈਵਰ ਨਹੀਂ ਮਿਲਣਾ ਹੈਗਾ, ਕਿਉਂਕਿ ਇਹ ਕਾਨੂੰਨ ਹੀ ਇੰਨਾ ਮਾਰੂ ਆ, ਜਿਹਦੇ ਤਹਿਤ ਅਸੀਂ ਨੇ ਸਾਡੀ ਜਥੇਬੰਦੀ ਨੇ ਸੀ I T U ਦਾ ਸਮਰਥਨ ਕੀਤਾ ਗਾ। ਵੀਹ ਮਈ ਨੂੰ ਦੇਸ਼ ਵਿਆਪੀ ਹੜਤਾਲ ਆ ਗਈ, ਪੂਰਾ ਦੇਸ਼ ਦਾ ਚੱਕਾ ਜਾਮ ਕਰਨਾ ਵੀਹ ਮਈ ਨੂੰ। ਉਹਦੇ ਸੰਬੰਧ ਦੇ ਵਿੱਚ ਅਸੀਂ ਪੰਜਾਬ roadways Punbus P R T C contract worker union ਉਹ ਵੀਹ ਤਰੀਕ ਦੀ ਹਮਾਇਤ ਕਰਾਂਗੇ। ਪੂਰਨ ਤੌਰ ਤੇ ਅਸੀਂ ਭਾਰਤ ਬੰਦ ਦਾ ਜੋ ਸੱਦਾ ਦਿੱਤਾ ਉਹਨੂੰ ਸਫਲ ਕਰਾਂਗੇ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ। ਪੰਜਾਬ roadways Punbus P R T C contract worker union ਪੱਚੀ ਬਟਾ ਗਿਆਰਾਂ ਸੰਗਰੂਰ ਡਿਪੂ ਤੋਂ ਸੈਕਟਰੀ ਹਾਂ ਜੀ ਮੈਂ।
ਸੈਕਟਰੀ ਸਾਹਿਬ, ਜੇ ਗੱਲ ਕਰੀ ਜਾਵੇ ਕਿ ਕਿੰਨੇ ਮੁਲਾਜ਼ਮ ਨੇ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਆਪਣੀਆਂ ਮੰਗਾਂ ਲੈ ਕੇ ਅੱਜ ਹੜਤਾਲ ਤੇ ਨੇ?
ਜੇ ਮੈਂ ਮੋਟਾ ਜਿਹਾ ਹਿਸਾਬ ਲਾਵਾਂ ਜੀ, ਪਨਬਸ ਤੇ ਪੀਆਰਟੀਸੀ ਦੇ ਵਿੱਚ ਲਗਭਗ ਪਚੱਤਰ ਸੌ ਤੋਂ ਅੱਠ ਹਜ਼ਾਰ ਮੁਲਾਜ਼ਮ ਆ ਜੋ ਕੱਚਾ ਕੰਮ ਕਰਦਾ ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ, ਜਿਨ੍ਹਾਂ ਨੂੰ ਬਹੁਤ ਹੀ ਘੱਟ ਨਿਗੁਣੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ ਤੇ ਡਿਊਟੀ ਸੋਲਾਂ ਸੋਲਾਂ ਘੰਟੇ ਲਈ ਜਾਂਦੀ ਹੈ। ਅਸੀਂ ਜਿੱਥੇ ਆਪਦੀ ਪੱਕੇ ਹੋਣ ਦੀ, ਰੁਜ਼ਗਾਰ ਨੂੰ ਪੱਕਾ ਕਰਾਉਣ ਦੀ ਲੜਾਈ ਲੜਦੇ ਹਾਂ, ਨਾਲ ਦੀ ਨਾਲ ਅਸੀਂ ਆਪਣੇ ਇਹਨਾਂ ਅਦਾਰਿਆਂ ਨੂੰ ਬਚਾਉਣ ਦੀ ਵੀ ਲੜਾਈ ਲੜਦੇ ਹਾਂ। ਜਿਵੇਂ ਕਿ ਤੁਸੀਂ ਪਿੱਛੇ ਇਸ਼ਤਿਹਾਰ ਪੜ੍ਹਿਆ ਹੋਣਾ, ਪਹਿਲਾਂ ਪਨਬਸ ਦੇ ਵਿੱਚ ਇੱਕ ਵੀ ਕਿਲੋਮੀਟਰ ਸਕੀਮ ਦੀ ਬੱਸ ਨਹੀਂ ਸੀ, ਉਸ ਅਦਾਰੇ ਦੇ ਵਿੱਚ ਵੀ ਕਿਲੋਮੀਟਰ ਗੱਡੀਆਂ ਪਾਉਣ ਦੀ ਜੋ ਤਿਆਰੀ ਕੀਤੀ ਜਾ ਰਹੀ ਹੈ। ਪੀਆਰਟੀਸੀ ਦੇ ਵਿੱਚ ਧੜਾ ਧੜ ਕਿਲੋਮੀਟਰ ਗੱਡੀਆਂ ਪਾਈਆਂ ਜਾ ਰਹੀਆਂ ਨੇ। ਜੋ ਕਿਲੋਮੀਟਰ ਗੱਡੀਆਂ ਨੇ ਉਹ ਇੱਕ ਪ੍ਰਾਈਵੇਟ ਮਾਲਕ ਦੀਆਂ ਗੱਡੀਆਂ ਨੇ, ਜੋ ਕਿ ਪੰਜ ਸਾਲ ਦੇ ਲਈ ਅਦਾਰੇ ਕੋਲੇ ਰਹਿੰਦੀਆਂ ਨੇ ਤੇ ਉਸ ਤੋਂ ਕਰੋੜਾਂ ਰੁਪਈਆਂ ਦਾ ਮੁਨਾਫਾ ਕਰਕੇ ਪੰਜ ਸਾਲ ਬਾਅਦ ਬੱਸ ਵੀ ਮਾਲਕ ਦੀ ਹੋ ਜਾਂਦੀ ਹੈ ਤੇ ਅਦਾਰਾ ਫਿਰ ਉੱਥੇ ਦਾ ਉੱਥੇ ਆ ਜਾਂਦਾ। ਅਸੀਂ ਜਥੇਬੰਦੀ ਵੱਲੋਂ ਇਹ ਵੀ ਮੰਗ ਕਰਦੇ ਹਾਂ ਕਿ ਆਪਣੀ ਮਾਲਕੀ ਦੀਆਂ ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ, ਤਾਂ ਜੋ ਅਦਾਰਾ ਨਿਰੰਤਰ ਇਸੇ ਤਰ੍ਹਾਂ ਆਪਣੇ ਪੈਰਾਂ ਤੇ ਖੜ੍ਹਾ ਰਹੇ ਤੇ ਚੱਲਦਾ ਰਹੇ। ਅੱਜ ਜੋ ਸਾਡੀਆਂ ਬੱਸਾਂ ਦੇ ਵਿੱਚ ਸਤਾਰਾਂ ਕੈਟਾਗਰੀਆਂ ਫ੍ਰੀ ਸਫ਼ਰ ਕਰਦੀਆਂ ਨੇ, ਜਿਹਦੇ 'ਚ ਮੇਰੀਆਂ ਮਾਵਾਂ ਭੈਣਾਂ ਹੋ ਗਈਆਂ, ਅੰਗਹੀਨ ਹੋ ਗਏ, ਵਿਦਿਆਰਥੀ ਹੋ ਗਏ, ਮੁਲਾਜ਼ਮ ਵਰਗ ਹੋ ਗਿਆ ਜਾਂ ਕੈਂਸਰ ਪੀੜਿਤ ਲੋਕ ਹੋ ਗਏ, ਉਹਨਾਂ ਨੂੰ ਸਵੇ ਸੇਵਾ ਉਸੇ ਤਰ੍ਹਾਂ ਨਿਰੰਤਰ ਪ੍ਰਦਾਨ ਹੁੰਦੀ ਰਹੇ। ਇਹਨਾਂ ਲੜਾਈਆਂ ਨੂੰ ਲੈ ਕੇ ਅਸੀਂ ਮੰਗ ਕਰਦੇ ਹਾਂ ਕਿ ਜਿੰਨੇ ਵੀ ਕੱਚੇ ਮੁਲਾਜ਼ਮ ਆ, ਜੋ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲਾਂ ਤੋਂ ਅਸੀਂ ਇਹਨਾਂ ਅਦਾਰਿਆਂ ਦੇ ਵਿੱਚ ਕੰਮ ਕਰਦੇ ਹਾਂ, ਸਮੇਂ ਦੀਆਂ ਸਰਕਾਰਾਂ ਤੋਂ ਹਮੇਸ਼ਾ ਮੰਗ ਕਰਦੇ ਆਏ ਹਾਂ, ਸਾਨੂੰ ਪੱਕਾ ਕੀਤਾ ਜਾਵੇ, ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ, ਘੱਟ ਤਨਖਾਹ ਵਾਲੇ ਸਾਥੀਆਂ ਦੀ ਤਨਖਾਹ ਬਰਾਬਰ, ਜੋ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਸੁਪਰੀਮ ਕੋਰਟ ਦਾ ਆਰਡਰ ਆ ਵੀ ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਕੀਤੀ ਜਾਵੇ ਤੇ ਨਜਾਇਜ਼ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਸਾਥੀਆਂ ਨੂੰ ਬਹਾਲ ਕੀਤਾ ਜਾਵੇ।
ਜੇ ਅੱਜ ਦੀ ਗੱਲ ਕਰੀ ਜਾਵੇ ਤਾਂ ਦੇਖ ਰਹੇ ਹਾਂ ਕਿ ਜਿਹੜੇ ਆਮ ਲੋਕਾਂ ਨੇ ਖੱਜਲ ਖੁਆਰ ਹੋ ਰਿਹਾ ਕਿਉਂਕਿ ਬੱਸ ਸਟੈਂਡ ਦੇ ਵਿੱਚ ਬੱਸ ਨਹੀਂ ਆ ਰਹੀ, ਕੀ ਕਹੀਏ?
ਜੀ ਬਿਲਕੁਲ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਆਮ ਜਨਤਾ ਤੋਂ ਤੁਹਾਡੇ ਮਾਧਿਅਮ ਰਾਹੀਂ ਮਾਫੀ ਵੀ ਮੰਗਣਾ ਚਾਹਣਾ ਵੀ ਅੱਜ ਜੋ ਦੋ ਘੰਟੇ ਲਈ ਪੰਜਾਬ ਦੇ ਜਿੰਨੇ ਵੀ ਬੱਸ ਅੱਡੇ ਨੇ ਉਹ ਬੰਦ ਕੀਤੇ ਨੇ ਤੇ ਬਾਹਰੋਂ ਖੱਜਲ ਖੁਆਰ ਹੋ ਕੇ ਬੱਸ ਮਿਲ ਰਹੀ ਹੈ। ਇਹਦੀ ਜੋ ਕਹਿ ਦਈਏ ਵੀ ਆਪਾਂ ਜ਼ਿੰਮੇਵਾਰ ਆ, ਉਹ ਮੌਕੇ ਦੀ ਸਰਕਾਰ ਆ ਜਾਂ ਮੈਨੇਜਮੈਂਟ ਆ, ਕਿਉਂਕਿ ਜਥੇਬੰਦੀ ਇਮੀਡੀਏਟਲੀ ਮੌਕੇ ਤੇ ਕੋਈ ਵੀ ਅੱਡਾ ਨਹੀਂ ਬੰਦ ਕਰਦੀ। ਅਸੀਂ ਇੱਕ ਮਹੀਨਾ ਪਹਿਲਾਂ ਲਿਖਤੀ ਨੋਟਿਸ, ਅਸੀਂ ਪਿੱਛੇ ਮੀਟਿੰਗ ਕਰਕੇ, ਪ੍ਰੈਸ ਕਾਨਫਰੰਸ ਕਰਕੇ, ਅਖਬਾਰਾਂ ਦੇ ਵਿੱਚ, ਨਿਊਜ਼ ਦੇ ਵਿੱਚ ਖਬਰਾਂ ਲਵਾਈਆਂ ਕਿ ਦੋ ਘੰਟੇ ਲਈ ਅੱਡ ਅੱਡੇ ਬੰਦ ਕਰਾਂਗੇ। ਅੱਜ ਮੈਂ ਆਪਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅੱਜ ਸਿਰਫ ਦੋ ਘੰਟੇ ਲਈ ਪੰਜਾਬ ਦੇ ਅੱਡੇ ਬੰਦ ਕੀਤੇ ਨੇ। ਅੱਜ ਤਿੰਨ ਤਰੀਕ ਹੋਈ ਆ, ਸੱਤ, ਅੱਠ ਤੇ ਨੌਂ ਤਰੀਕ ਨੂੰ ਤਿੰਨ ਰੋਜ਼ ਅਸੀਂ ਹੜਤਾਲ ਕਰਨ ਜਾ ਰਹੇ ਹਾਂ, ਜੋ ਅਸੀਂ ਪਹਿਲਾਂ ਤੋਂ ਲਿਖਤੀ ਨੋਟਿਸ ਦਿੱਤਾ ਹੋਇਆ, ਕਿਉਂਕਿ ਹੜਤਾਲ ਕਰਨਾ ਜਾਂ ਅੱਡੇ ਬੰਦ ਕਰਨਾ ਕੋਈ ਸਾਡਾ ਸ਼ੌਂਕ ਨਹੀਂ। ਅਸੀਂ ਬੜੇ ਸਤਾਏ ਹੋਏ ਹਾਂ ਸਰਕਾਰਾਂ ਤੋਂ, ਮੈਨੇਜਮੈਂਟ ਤੋਂ। ਅਸੀਂ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਅਸੀਂ ਇਹਨਾਂ ਅਦਾਰਿਆਂ ਦੇ ਵਿੱਚ ਕੋਈ ਹੜਤਾਲਾਂ, ਧਰਨੇ ਜਾਂ ਅੱਡੇ ਬੰਦ ਕਰਨ ਦੇ ਲਈ ਭਰਤੀ ਨਹੀਂ ਹੋਏ। ਸਾਡੀ ਮਜਬੂਰੀ ਹੋ ਬਣ ਚੁੱਕੀ ਆ, ਕਿਉਂਕਿ ਅਸੀਂ ਆਮ ਜਨਤਾ ਦੀ ਸੇਵਾ ਕਰਨ ਦੇ ਲਈ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਦੇ ਲਈ, ਤਨਖਾਹ ਲੈਣ ਦੇ ਲਈ, ਪੱਕੇ ਹੋਣ ਦੇ ਲਈ ਇਸ ਅਦਾਰੇ ਦੇ ਵਿੱਚ ਭਰਤੀ ਹੋਏ ਆ। ਪਰ ਜਦੋਂ ਸਰਕਾਰ ਸਾਨੂੰ ਚੌਦਾਂ ਚੌਦਾਂ ਪੰਦਰਾਂ ਸਾਲਾਂ ਤੋਂ ਸਾਡਾ ਸ਼ੋਸ਼ਣ ਕਰਦੀ ਆ ਰਹੀ ਆ, ਸਾਨੂੰ ਪੱਕਾ ਨਹੀਂ ਕਰਦੀ, ਤਾਂ ਮਜਬੂਰਨ ਸਾਨੂੰ ਇਹ ਕਦਮ ਚੁੱਕਣੇ ਪੈਂਦੇ ਨੇ।
ਜਿਹੜੀ ਤੁਸੀਂ ਗੱਲ ਕਹੀ ਕਿ ਸੱਤ ਅੱਠ ਨੌਂ ਨੂੰ ਪੱਕਾ ਬੰਦ ਹੋਵੇਗਾ, ਇਹ ਮੁਕੰਮਲ ਬੰਦ ਹੈ, ਵਿੱਚ ਸਾਰੇ ਪੱਕੇ ਮੁਲਾਜ਼ਮ ਵੀ ਆਣਗੇ ਕਿ ਕੱਚੇ ਮੁਲਾਜ਼ਮਾਂ ਦੀ ਹੜਤਾਲ ਹੈ?
ਜੀ। ਨਹੀਂ, ਇਹ ਸਿਰਫ ਕੱਚੇ ਮੁਲਾਜ਼ਮਾਂ ਦੀ ਹੜਤਾਲ ਆ ਜੀ। ਇਹ ਸਾਡੀਆਂ ਜੋ ਭਰਾਤਰੀ ਜਥੇਬੰਦੀਆਂ ਸੀਟੂ ਆ ਜਾਂ ਸਾਡੇ ਨਾਲ ਇਕੱਤੀ ਬਟਾ ਸੱਤ ਜੋ ਆਜ਼ਾਦ ਜਥੇਬੰਦੀ ਆ, ਉਹ ਵੀ ਸਾਡੇ ਨਾਲ ਸਮਰਥਨ ਕਰਨ ਦੀ ਗੱਲ ਕਰ ਰਹੇ ਨੇ। ਤੇ ਇਹ ਵੈਸੇ ਹੜਤਾਲ ਜੋ ਪ੍ਰੋਗਰਾਮ ਉਲੀਕਿਆ ਪੰਜਾਬ roadways Punbus P R T C contract worker union ਪੱਚੀ ਬਟਾ ਗਿਆਰਾਂ ਦੇ ਝੰਡੇ ਦੇ ਥੱਲੇ ਉਲੀਕਿਆ ਗਿਆ। ਭਰਾਤਰੀ ਜਥੇਬੰਦੀਆਂ ਦਾ ਸਾਡੇ ਨਾਲ ਸਾਥ ਆ, ਪਰ ਜੋ ਰੈਗੂਲਰ ਸਟਾਫ ਆ ਉਹ ਗੱਡੀਆਂ ਚਲਾ ਸਕਦੇ ਨੇ। ਜੇ ਮੈਂ ਦੱਸਾਂ ਤੇ ਰੈਗੂਲਰ ਸਟਾਫ ਹੈ ਕਿੰਨਾ ਕੁ, ਸਾਰੇ ਡਿਪੂਆਂ ਦੇ ਵਿੱਚ ਸਿਰਫ ਪੰਜ ਜਾਂ ਦਸ ਸੱਤ ਕੁ ਪਰਸੈਂਟ ਰੈਗੂਲਰ ਸਟਾਫ ਆ। ਬਾਕੀ ਸਾਰੇ ਡਿਪੂਆਂ ਦੇ ਵਿੱਚ ਜਿੰਨਾ ਵੀ ਸਟਾਫ ਆ ਉਹ ਕੱਚਾ ਗਾ, ਕਿਉਂਕਿ ਪਿਛਲੇ ਸਮਿਆਂ ਤੋਂ ਲਾ ਲਈਏ ਵੀ ਪਿਛਲੇ ਸੱਤ ਅੱਠ ਸਾਲਾਂ ਤੋਂ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਸੋ ਇਸੇ ਲੜਾਈ ਨੂੰ ਲੜਦੇ ਹੋਏ ਸਾਡੀ ਜਥੇਬੰਦੀ ਇਹ ਪ੍ਰੋਗਰਾਮ ਕਰਦੀ ਆ, ਕਿਉਂਕਿ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਪੱਕੇ ਕੀਤੇ ਜਾਣ, ਦਸ ਹਜ਼ਾਰ ਨਵੀਆਂ ਬੱਸਾਂ ਪਾਈਆਂ ਜਾਣ, ਬਰਾਬਰ ਕੰਮ ਬਰਾਬਰ ਤਨਖਾਹ ਦਿੱਤੀ ਜਾਵੇ, ਨਜਾਇਜ਼ ਕੰਡੀਸ਼ਨਾਂ ਨੇ ਉਹਨਾਂ ਦੇ ਵਿੱਚ ਸੋਧ ਕੀਤੀ ਜਾਵੇ ਤੇ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਸਾਥੀਆਂ ਨੂੰ ਬਹਾਲ ਕੀਤਾ ਜਾਵੇ।
ਹਾਂ ਜੀ,
ਜਤਿੰਦਰਪਾਲ ਸਿੰਘ ਲੋਟੇ ਜੀ।
ਕਿੱਥੇ ਜਾਣਾ ਵੀਰ ਜੀ?
ਮੈਂ ਵੀਰੇ ਪਟਿਆਲੇ ਜਾਣਾ ਸੀਗਾ।
ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਕਿਉਂਕਿ ਬੱਸਾਂ ਬੰਦ ਨੇ?
ਵੀਰੇ ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੋ ਰਹੀ ਆ। ਜਿੰਨੀਆਂ ਵੀ ਬੱਸਾਂ ਨੇ ਸਾਰੀਆਂ ਬੱਸ ਸਟੈਂਡ ਤੋਂ ਬਾਹਰ ਖੜ੍ਹੀਆਂ ਨੇ, ਕੋਈ ਕਿਤੇ ਖੜ੍ਹੀ ਆ, ਕੋਈ ਕਿਤੇ ਖੜ੍ਹੀ ਹੈ। ਦੋ ਸੌ ਮੀਟਰ ਤੱਕ ਲੰਬੀ ਲਾਈਨ ਲੱਗੀ ਹੈ ਬੱਸਾਂ ਵਾਲਿਆਂ ਦੀ। ਕੋਈ ਮਤਲਬ ਕਿ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਕੋਈ ਮਤਲਬ ਕਿ ਖੜ੍ਹ ਕੇ ਬਹਿ ਕੇ, ਜਿਵੇਂ ਅੰਦਰੋਂ ਬਹਿ ਕੇ ਆਰਾਮ ਨਾਲ ਬੱਸ ਮਿਲ ਜਾਂਦੀ ਸੀ, ਬਾਹਰ ਬੱਸਾਂ ਦੇ ਖੱਜਲ ਖੁਆਰੀ ਹੋ ਰਹੇ ਨੇ ਲੋਕ ਆਉਂਦੇ ਜਾਂਦੇ ਵੀ ਜਿਹੜੇ ਨੇ, ਕੋਈ ਕਿਤੇ ਖੜ੍ਹਾ, ਕੋਈ ਕਿਤੇ ਖੜ੍ਹਾ। ਬੱਸਾਂ ਦਾ ਕਿਸੇ ਨੂੰ ਪਤਾ ਨਹੀਂ ਵੀ ਕਿੱਥੋਂ ਕਿਹੜੀ ਤੁਰਨੀ ਹੈਗੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ ਕਿ ਜਿਹੜੇ ਇਹਨਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ?
ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਇੱਕ ਲਾਂਭੇ ਕੀਤਾ ਜਾਵੇ ਜਾਂ ਇਹਨਾਂ ਨੂੰ ਪੱਕਾ ਕੀਤਾ ਜਾਵੇ ਜਾਂ ਇਹਨਾਂ ਦਾ ਪੱਕਾ ਕੋਈ ਇੰਤਜ਼ਾਮ ਕੀਤਾ ਜਾਵੇ ਜੋ ਅੱਗੇ।
ਕਿਸ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ ਕਿਉਂਕਿ ਜਿਹੜੀ ਅੱਜ ਬੱਸ ਸਟੈਂਡ ਨੇ ਦੋ ਘੰਟੇ ਲਈ ਬੰਦ ਹਨ?
ਬਹੁਤ ਪਰੇਸ਼ਾਨੀ ਹੋ ਰਹੀ ਹੈ, ਬਦੀਨ ਹੋ ਰਹੇ ਨੇ ਲੋਕ, ਰਸਤੇ 'ਚ ਬੰਦ ਹੋ ਰਹੇ ਨੇ, ਕਿਵੇਂ ਕਿਵੇਂ ਚੜ੍ਹਦੇ ਨੇ ਜਾ ਕੇ।
ਹਾਂ।
ਨਹੀਂ ਤਾਂ ਅੱਗੇ ਤਾਂ ਬੱਸ ਸਟੈਂਡ ਤੇ ਆ ਜਾਂਦੇ।
ਅੱਗੇ ਬੱਸ ਸਟੈਂਡ ਤੇ ਲੱਗਦੀ ਸੀ, ਹਾਂਜੀ ਹਾਂ।
ਹੂੰ ਹੁਣ ਤਾਂ ਜਿਨ੍ਹਾਂ ਨੇ ਕਿਤੇ ਜਾਣਾ ਆਣਾ, ਉਹਨਾਂ ਨੂੰ ਬੜੀ ਪਰੇਸ਼ਾਨੀ।
ਹਾਂ, ਬਹੁਤ ਪਰੇਸ਼ਾਨੀ ਹੈ ਜੀ, ਬਹੁਤ ਪਰੇਸ਼ਾਨੀ।